ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜੰਗ ਨੇਟੋ ਫਾਰਮਰ ਗਰੁੱਪ ਦਾ ਅਹ, ਖੁਸ਼ ਜਿਹਾ ਸੇਵਾਦਾਰ ਗੁਰਵਿੰਦਰ ਸਿੰਘ ਬਾਜਵਾ। ਅੱਜ ਇਕੱਤੀ ਅਗਸਤ ਦੋ ਹਜ਼ਾਰ ਪੱਚੀ, ਕਰੀਬਨ ਕਰੀਬਨ ਸਾਢੇ ਤਿੰਨ ਹੋ ਚੱਲੇ ਆ। ਸਾਰੇ ਪਾਸੇ ਹੜ੍ਹ ਦੇ ਪਾਣੀ ਦੀ ਮਾਰ ਆ, ਪਰ ਉੱਤੋਂ ਪਰਮਾਤਮਾ ਕਹਿੰਦਾ ਮੈਂ ਤੁਹਾਨੂੰ ਮੀਂਹ ਦੀ ਮਾਰ ਮਾਰਨੀ ਆ।
ਐ ਨੂੰ ਘੁੰਮੀ ਜਾ।
ਅਸੀਂ ਇਸ ਵੇਲੇ ਰਮਦਾਸ ਆ। ਅਸੀਂ ਇੱਥੇ ਸਾਇਲੇਜ ਰਾਸ਼ਨ ਸੰਬੰਧੀ ਲੋੜਾਂ ਦਾ ਜਾਇਜ਼ਾ ਲੈਣ ਆਏ ਸੀ। ਇੱਥੇ ਸਾਡੇ ਬੰਦੇ ਸੀ ਟੀਮ ਮੈਂਬਰ। ਇੱਥੇ ਨੈਟਵਰਕ ਨਹੀਂ ਹੈਗਾ ਏਅਰਟੈਲ ਦਾ, ਸਿਰਫ ਜੀਓ ਚੱਲ ਰਹੀ ਆ। ਉਹ ਸਾਡੇ ਸੰਪਰਕ ਤੋਂ ਟੁੱਟ ਗਏ ਆ। ਤੇ ਜਦੋਂ ਬੰਦੇ ਜਿਹੜੇ ਸਾਇਲੇਜ ਵਾਲੇ, ਸੁੱਕੇ ਰਾਸ਼ਨ ਵਾਲੇ, ਪੱਕੇ ਰਾਸ਼ਨ ਵਾਲੇ ਤਿੱਤਰ ਬਿੱਤਰ ਹੁੰਦੇ ਆ, ਉਹ ਖੋਹ ਮਿੰਜ ਜੀ ਹੋ ਜਾਂਦੀ ਆ। ਤੇ ਕੈਮਰੇ ਪਿੱਛੇ ਮੇਰੇ ਨਾਲ ਸਾਡੇ ਜੁਆਇੰਟ ਸੈਕਟਰੀ ਸਰਦਾਰ ਨਵਤੇਜ ਸਿੰਘ ਵੇਰਕਾ ਭਾਜੀ ਕਾਰ ਸੇਵਾ ਭੂਰੀ ਸਾਹਿਬ ਵਾਲਿਆਂ ਦੇ ਨਾਲ ਜੁੜੇ ਆ, ਉਹਨਾਂ ਦੀ ਸੰਗਤ ਆਈ ਹੋਈ ਆ। ਪਿੱਛੇ ਸਾਇਲੇਜ ਵਰਤਾ ਰਹੇ ਆ। ਪਿੱਛੇ ਰੋਡ ਤੇ ਅਹ ਰਮਦਾਸ ਤੋਂ ਫਤਿਹਗੜ੍ਹ ਚੂੜੀਆਂ ਰੋਡ ਤੇ ਸਾਡਾ ਵੀਰ ਕਰਮਿੰਦਰ ਸਿੰਘ ਰਵਾਲ ਖੁਰਦ ਦੇ ਵਿੱਚ ਘਰ ਘਰ ਪਹੁੰਚਾ ਰਿਹਾ ਸੀਗਾ ਸਾਇਲੇਜ। ਸਮਾਨ ਬੜਾ ਵਾ। ਮੇਨ ਜਿਹੜਾ ਅਸੀਂ ਇੱਥੇ ਅੰਦਾਜ਼ਾ ਲਾਇਆ ਵਾ ਕਿ ਜਿਹੜੇ ਅਸਲੀ ਲੋੜਵੰਦ ਆ, ਜਿਹੜੇ ਅਣਖਾਂ ਵਾਲੇ ਆ, ਸ਼ਰਮਾਂ ਵਾਲੇ ਆ, ਉਹ ਤੇ ਮਤਲਬ ਕੋਈ ਖਾਸ ਪੈਨਿਕ ਨਹੀਂ ਸ਼ੋਅ ਕਰ ਰਹੇ। ਉਹ ਕਹਿੰਦੇ ਕੋਈ ਨਹੀਂ, ਸਹਿਜ ਨਾਲ ਮਿਲ ਜੂ। ਜਿਨ੍ਹਾਂ ਕੋਲ ਕੋਈ ਡੰਗਰ ਨਹੀਂ, ਜਿਨ੍ਹਾਂ ਦਾ ਕੋਈ ਖਰਾਬੇ ਨਾਲ ਲੈਣਾ ਦੇਣਾ ਨਹੀਂਗਾ, ਉਹ ਜ਼ਖੀਰੇਬਾਜ਼ੀ ਤੇ ਲੱਗੇ ਹੋਏ ਆ। ਮੈਂ ਇਸ ਕਰਕੇ ਜਿਹੜੇ ਸੇਵਾਦਾਰ ਪੰਜਾਬ ਭਰ ਤੋਂ ਜਾਂ ਪੰਜਾਬ ਤੋਂ ਬਾਹਰਲੇ ਰਾਜਾਂ ਤੋਂ ਵੀ ਆਉਣੇ ਆ, ਭਰਾਓ, ਰਾਹਤ ਸਮੱਗਰੀ ਦੀ ਕਮੀ ਕੋਈ ਨਹੀਂ ਆ, ਬਸ ਥੋੜੀ ਜਿਹੀ ਤਰਕੀਬ ਤੇ ਤਰਤੀਬ ਦੀ ਲੋੜ ਆ। ਥੋੜਾ ਜਿਹਾ ਅਸੀਂ ਅੱਜ ਤਾਂ ਆਪਣੇ ਗਰੁੱਪ ਵੱਲੋਂ ਇੱਕ ਪੋਸਟ ਰਿਲੀਜ਼ ਕੀਤੀ ਆ ਸਾਰੇ ਹੜ੍ਹ ਪੀੜਤ ਏਰੀਏ 'ਚ ਜਿਹੜੇ ਸਾਡੇ ਗਰੁੱਪ ਦੇ ਬੰਦੇ ਕੰਮ ਕਰ ਰਹੇ ਆ। ਉਹ 'ਚ ਰਮਦਾਸ ਦੇ ਵੀ ਹੈਗੇ ਆ, ਡੇਰੇ ਦੇ ਵੀ ਹੈਗੇ ਆ, ਕਲਾਨੌਰ ਦੇ ਵੀ ਹੈਗੇ ਆ, ਦੀਨਾਨਗਰ, ਦਰੰਗਲਾ, ਇੱਥੋਂ ਤੱਕ ਖਡੂਰ ਸਾਹਿਬ ਵਾਲੇ ਪਾਸੇ ਵੀ, ਹਥਾੜ ਏਰੀਆ ਵੀ। ਉਹਨਾਂ ਨਾਲ ਸੰਪਰਕ ਕਰਕੇ ਪੁੱਛੋ ਕਿ ਕੀ ਚਾਹੀਦਾ। ਹੁਣ ਇੱਥੇ ਜ਼ਿਆਦਾਤਰ ਮੰਗ ਜਿਹੜੀ ਆ ਉਹ ਪਸ਼ੂਆਂ ਦੇ ਚਾਰੇ ਦੀ ਆ, ਤੇ ਹੁਣ ਗਾਂਹ ਮੱਛਰ ਵਾਸਤੇ ਓਡੋਮਾਸ ਮੱਛਰਦਾਨੀਆਂ।
ਜਨਰੇਟਰ ਆਇਆ, ਜਨਰੇਟਰ।
ਤੇ ਆਹ ਦੇਖੋ, ਆਹ ਆਹ ਜਿਹੜੀ ਸੰਗਤ ਆ ਸਾਡਾ ਕੁਇੰਟਲ ਆਹ ਕੁਇੰਟਲ ਕੁਇੰਟਲ ਦੇ ਸਾਈਲੇਜ ਦੇ ਚਾਰ ਆ। ਹੋਰ ਵੀ ਸੰਗਤ ਆ ਰਹੀ ਆ, ਪਰ ਮੈਂ ਇਹ ਗੱਲ ਕਹਿ ਰਿਹਾ ਵਾਂ ਵੀ ਉਹ ਗੁਰੂ ਮਹਾਰਾਜ ਗੁਰਬਾਣੀ 'ਚ ਵੀ ਲਿਖਿਆ ਆ, ਦਾਨ ਵੀ ਕਰਨਾ ਤੇ ਸਤਰਕਤਾ ਨਾ ਕਰੋ, ਚੌਕਸ ਹੋ ਕੇ। ਹੁਣ ਆਹ ਮੁੰਡੇ ਹੀ ਆ ਵੇਖੋ, ਟਰਾਲੀਆਂ ਦੀਆਂ ਟਰਾਲੀਆਂ ਸੁੱਕੇ ਪਾਣੀ ਦੀਆਂ ਪਾਣੀ ਦੀਆਂ ਭਰੀਆਂ। ਮੁੰਡਿਆਂ 'ਚ ਚਲੋ ਜੋਸ਼ ਜਜ਼ਬਾ ਵੀ ਹੈਗਾ, ਪਰ ਫਿਰ ਵੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਇੱਕ ਵਾਰੀ ਪਹਿਲਾਂ ਆ ਕੇ ਮੁਆਇਨਾ ਕਰੋ, ਨਿਰੀਖਣ ਕਰੋ, ਰੈਕੀ ਕਰੋ ਤੇ ਪਤਾ ਲਾਓ ਵੀ ਅਸਲੀ ਜ਼ਰੂਰਤਮੰਦ ਲੋਕ ਕਿਹੜੇ ਆ, ਜਿਹੜੇ ਇੱਥੋਂ ਚਾਰ ਕਿਲੋਮੀਟਰ ਦੂਰ ਉਹਨਾਂ ਏਰੀਆ 'ਚ ਆ ਜਿੱਥੇ ਕਿਸ਼ਤੀਆਂ ਹੀ ਜਾ ਰਹੀਆਂ। ਕਿਸ਼ਤੀਆਂ ਤੇ ਆ ਪਿੱਛੇ ਫਤਿਹਗੜ੍ਹ ਰੋਡ ਤੇ, ਫਤਿਹਗੜ੍ਹ ਚੂੜੀਆਂ ਰੋਡ ਤੇ ਆ ਰਮਦਾਸ ਤੋਂ, ਉੱਥੇ ਰੇਲਵੇ ਲਾਈਨ ਤੇ ਸੜਕ ਦੇ ਵਿਚਕਾਰ ਇੰਨਾ ਪਾਣੀ ਖੜਾ ਵੀ ਉੱਥੇ ਵੀ ਕਿਸ਼ਤੀ ਚੱਲਣ ਡਈ ਆ, ਟਰੈਕਟਰ ਨਹੀਂ ਜਾ ਰਹੇ। ਆਖਰਕਾਰ ਸਾਡੇ ਕੰਮ ਫੋਰ ਬਾਈ ਫੋਰ ਟਰੈਕਟਰ ਹੀ ਆਏ ਆ, ਸਾਡੇ ਕੰਮ ਸਾਡੇ ਭਰਾ ਹੀ ਆਏ ਆ, ਉਹਨਾਂ ਹੀ ਆਉਣਾ ਆ, ਕੋਈ ਬਾਹਰੋਂ ਨਾ ਆਇਆ ਨਾ ਉਹਨੇ ਆਉਣਾ ਆ। ਬਸ ਥੋੜੇ ਜਿਹੇ ਆਪਣੇ ਵਸੀਲੇ ਜਿਹੜੇ ਆ ਨਾ ਉਹ ਸਾਂਭੋ, ਕਿਉਂਕਿ ਇਹ ਬਿਪਤਾ ਕੋਈ ਦਸਾਂ ਪੰਦਰਾਂ ਦਿਨਾਂ ਦੀ ਨਹੀਂ ਹੈਗੀ। ਇਹ ਜੇ ਮਹਾਰਾਜ ਨੇ ਕਣਕ ਬੀਜਣ ਦਿੱਤੀ, ਕਣਕ ਬੀਜਣ ਤੱਕ ਕੀ, ਇਹ ਦਸੰਬਰ ਤੱਕ ਕੰਮ ਚੱਲਣਾ ਵਾ।
ਜਿੰਨੇ ਸਾਨੂੰ ਜਾਣਦੇ ਆ, ਜਿੰਨੇ ਬੰਦੇ ਸਾਨੂੰ ਅਪਰੋਚ ਕਰ ਰਹੇ ਆ, ਉਹ ਕਿਰਪਾ ਕਰਕੇ ਥੋੜ੍ਹਾ ਜਿਹਾ ਰੁਕੋ ਤੇ ਜਿਹੜੀ ਸਮੱਗਰੀ ਦੀ ਲੋੜ ਹੋਏਗੀ ਉਹ ਤੁਹਾਨੂੰ ਦੱਸਾਂਗੇ। ਔਰ ਤੁਹਾਨੂੰ ਦੱਸਿਆ ਆ ਵੀ ਸਾਇਲੇਜ, ਚੋਖਰ, ਫੀਡ ਤੇ ਸੁੱਕੀ ਰਸਦ, ਜਿਹਦੇ ਵਿੱਚ ਮੱਛਰਦਾਨੀਆਂ, ਤਰਪਾਲਾਂ, ਉਹ ਆਪਣੀਆਂ ਓਡੋਮਾਸ ਤੇ ਉਹ ਜਿਹੜੀਆਂ ਧੂਫਾਂ ਆ, ਉਹ ਅੱਜ ਵੀ ਐਨਡੀਆਰਐਫ ਦੀ ਰਾਹੀਂ ਇੱਥੋਂ ਭੇਜੀਆਂ ਵਾ। ਕਿਸ਼ਤੀਆਂ ਹੁਣ ਤਕਰੀਬਨ ਤਕਰੀਬਨ ਮਿਲ ਹੀ ਜਾ ਰਹੀਆਂ ਵਾ ਜਿਹੜੇ ਡੂੰਘੇ ਪਾਣੀਆਂ 'ਚ, ਕਿਉਂਕਿ ਕਈ ਜਗ੍ਹਾ ਤੇ ਪਾਣੀ ਉਤਰ ਕੇ ਟਰੈਕਟਰ ਜਾਣ ਲੱਗ ਪਿਆ। ਅੱਜ ਸਾਨੂੰ ਵੀ ਉਹ ਨਵੀਂ ਨਗਰ ਜਿਹੜੇ ਚਾਰ ਪਿੰਡ ਟੁੱਟੇ ਸੀਗੇ, ਬਰਿਆਰ, ਰਾਮਪੁਰਾ, ਭੂਤਨਪੁਰਾ, ਤਲਵੰਡੀ ਤੇ ਰਣਸੀਂਹ ਕੇ ਤੱਲੇ, ਉੱਥੇ ਤਿੰਨ ਕਿਸ਼ਤੀਆਂ ਆਰਮੀ ਦੀਆਂ ਮਿਲ ਗਈਆਂ। ਉਹਨਾਂ ਤੱਕ ਸਾਇਲੇਜ, ਤੂੜੀ, ਰਾਸ਼ਨ ਪੱਤਾ ਪਹੁੰਚਾਤਾ ਵਾ। ਇਹਨੂੰ ਨਾ ਬੜੇ ਸਹਿਜ ਨਾਲ ਤੇ ਨਿਰੰਤਰਤਾ ਨਾਲ ਇਹ ਮਿਹਨਤ ਕਰਨ ਦੀ ਲੋੜ ਆ। ਸਾਡੇ ਜਿਹੜੇ ਗਰੁੱਪ ਦੇ ਸਾਥੀ ਆ, ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ, ਲੱਗੇ ਹੋਏ ਆ ਤੇ ਅਸੀਂ ਲੰਬਾ ਸਮਾਂ ਮਨ ਬਣਾਇਆ ਵੀ ਸਾਨੂੰ ਲੱਗੇ ਰਹਿਣਾ ਪੈਣਾ, ਉਸ ਤਰੀਕੇ ਨਾਲ ਅਸੀਂ ਯੋਜਨਾਬੰਦੀ ਕਰ ਰਹੇ ਆ। ਬਹੁਤ ਬਹੁਤ ਧੰਨਵਾਦ। ਰਮਦਾਸ ਦੇ ਦ੍ਰਿਸ਼ ਜੀ, ਉਹ ਅੱਗੇ ਰਸਤਾ ਬੰਦ ਹੋ ਗਿਆ ਆ, ਉਹ ਪਾਣੀ ਚੱਲ ਰਿਹਾ ਜਿਹੜਾ ਮੇਨ ਚੌਂਕ ਆ ਡੇਰੇ ਤੋਂ ਰਮਦਾਸ ਨੂੰ ਆਉਂਦਾ ਤੇ ਰਮਦਾਸ ਤੋਂ ਅਜਨਾਲੇ ਨੂੰ ਜਾਂਦਾ। ਉੱਤੋਂ ਭਾਰੀ ਮੀਂਹ ਆ ਤੇ ਇੱਥੇ ਧੰਨ ਹੀ ਨੇ ਮੈਂ ਕਹਿੰਦਾ ਵੀ ਜਿਹੜੇ ਲੋਕ ਫਸੇ ਆ ਤੇ ਧੰਨ ਜਿਹੜੇ ਮਦਦ ਲੈ ਕੇ ਆਏ ਆ। ਬਾਬੇ ਭੂਰੀ ਵਾਲੇ ਜਿਹੜੇ ਆ ਉਹ ਸਾਈਲੇਜ ਲੈ ਕੇ ਆਏ ਆ। ਉਹ ਸਾਹਮਣੇ ਗੁਰਦੁਆਰਾ ਤਲਾਬ ਆ, ਇੱਥੇ ਹੀ ਅਸੀਂ ਫਸ ਕੇ ਰਹਿ ਗਏ ਆ, ਅੱਗੇ ਨਹੀਂ ਜਾ ਸਕੇ। ਅਸੀਂ ਗੁਰਦੁਆਰੇ ਸਮਾਧਾ ਸਥਾਨ ਤੱਕ ਜਾਣਾ ਚਾਹੁੰਦੇ ਹਾਂ, ਉੱਥੇ ਸਿਰਫ ਟਰੈਕਟਰ ਹੀ ਵੱਡੀ ਗੱਡੀ ਜਾਂਦੀ ਆ, ਛੋਟੀ ਗੱਡੀ ਦਾ ਤੇ ਕੋਈ ਮਤਲਬ ਹੀ ਨਹੀਂਗਾ। ਕਮਾਲ ਦਾ ਦ੍ਰਿਸ਼ ਹੈ, ਕਮਾਲ ਦਾ ਤਜਰਬਾ ਜ਼ਿੰਦਗੀ ਦਾ ਇੱਥੇ ਵੇਖਣ ਨੂੰ ਮਿਲ ਰਿਹਾ ਵਾ। ਬਹੁਤ ਵੱਡਾ ਕਹਿਰ ਆ। ਉਹ ਮੈਂ ਕਹਿ ਰਿਹਾ ਉਹ ਜਿਹੜੀ ਸੜਕ ਆ ਉਹ ਅਜਨਾਲੇ ਨੂੰ ਜਾਂਦੀ ਆ, ਉਹ ਸਾਹਮਣੇ ਚੌਂਕ ਆ, ਮੈਂ ਤੁਹਾਨੂੰ ਵਿਖਾ ਵੀ ਦਿੰਦਾ ਆ। ਸਾਡੇ ਇੱਥੇ ਭਾਜੀ ਨਵਤੇਜ ਯੰਗ ਇਨੋਵੇਟਿਵ ਫਾਰਮਰ ਗਰੁੱਪ ਵਾਲੇ, ਉਹ ਆਹ ਦੇਖੋ ਜੀ, ਆ ਮੇਨ ਰਮਦਾਸ ਦਾ ਚੌਂਕ ਆ। ਆ ਦੇਖੋ ਸੰਗਤ ਕੋਈ ਚੋਕਰ ਲੈ ਕੇ ਆਉਣ ਡਈ ਆ, ਕੋਈ ਸਾਈਲੇਜ ਲੈ ਕੇ ਆ ਰਿਹਾ, ਪਾਣੀ, ਲੰਗਰ। ਉਹ ਦੇਖੋ ਵੱਡੀ ਗੱਡੀ ਉਹਦੇ ਵਿੱਚੋਂ ਪਾਣੀ ਚੋਂ ਨਿਕਲ ਰਹੀ, ਉਹ ਚੌਂਕ ਆ। ਤੇ ਉਹ ਜਿਹੜਾ ਸਾਹਮਣੇ ਸਿੱਧਾ ਰਸਤਾ ਜਾਣ ਡਿਆ ਪਾਣੀ ਵਾਲਾ, ਉਹ ਹੈਗਾ ਗੁਰਦੁਆਰਾ ਸਮਾਧ ਸਥਾਨ ਬਾਬਾ ਬੁੱਢਾ ਸਾਹਿਬ। ਔਰ ਇੱਥੇ ਸਿਰਫ ਜੀਓ ਦੀ ਰੇਂਜ ਆ ਜੀ, ਬਾਕੀ ਸਾਰੇ ਫੋਨ ਕੋਈ ਨਹੀਂ ਚੱਲਣ ਡਿਆ। ਇੱਥੇ ਜਿੰਨੇ ਸਾਥੀ ਆ ਉਹਨਾਂ ਦੇ ਸੰਪਰਕ ਤੋਂ ਪਰੇ ਹੋ ਗਏ ਆ। ਹੱਦ ਕਮਾਲ ਵਾਲੀ ਗੱਲ ਬਣੀ ਆ ਜੀ। ਉਹ ਬੰਦੇ ਜਵਾਨ ਉਹ ਜਿਹੜੇ ਚੌਂਕ ਦੇ ਵਿੱਚ ਖੜੇ ਆ, ਮੇਰੇ ਖਿਆਲ ਉਹ ਰਾਹਤ ਸਮੱਗਰੀ ਨੂੰ ਗਾਈਡ ਕਰ ਰਹੇ ਆ। ਆ ਬਾਬਿਆਂ ਨੇ ਜਿਹੜਾ ਦਿੱਤਾ ਵਾ ਸਾਈਲੇਜ ਲੋੜਵੰਦਾਂ ਨੂੰ, ਤੇ ਸਾਡੀਆਂ ਵੀ ਸਾਈਲੇਜ ਤੇ ਸੁੱਕੇ ਰਾਸ਼ਨ ਵਾਲੀਆਂ ਟਰਾਲੀਆਂ ਤੇ ਗੱਡੀਆਂ, ਪਰ ਸਾਡਾ ਹੁਣ ਸੰਪਰਕ ਹੀ ਨਹੀਂ ਹੋਣ ਡਿਆ ਇੱਕ ਦੂਜੇ ਨਾਲ। ਲਓ ਜੀ, ਆਹ ਹਾਲਾਤ ਜੇ ਰਮਦਾਸ ਦੇ। ਅਸੀਂ ਉੱਧਰ ਫਿਰ ਰਹੇ ਸੀਗੇ ਡੇਰਾ ਬਾਬਾ ਨਾਨਕ ਕਲਾਨੌਰ ਦੇ ਵਿਚਲੇ ਪਿੰਡਾਂ 'ਚ, ਤੇ ਆਹ ਭਾਰਤਮਾਲਾ ਵਾਲੀ ਸੜਕ ਦਾ ਤੁਸੀਂ ਦੇਖ ਲਓ ਹਾਲ, ਉਧਰੋਂ ਪਾਣੀ ਦੀ ਸਪੀਡ ਦੇਖੋ ਤੁਸੀਂ। ਉਹ ਸਾਹਮਣੇ ਸਮਾਧਾਂ ਨੂੰ, ਆਹ ਅਜਨਾਲਾ ਰੋਡ, ਆਹ ਡੇਰੇ ਤੋਂ ਆਉਣ ਡਿਆ ਜੇ ਪਾਣੀ।
ਸੈਂਤੀ ਸਾਲ ਬਾਅਦ ਮਾਝੇ ਨੇ ਇਹ ਸੰਤਾਪ ਵੇਖਿਆ ਵਾ। ਕਿਤੇ ਚਿੱਤ ਚੇਤੇ ਵੀ ਨਹੀਂ ਵੀ ਇਹ ਦੁਬਾਰਾ ਇਸ ਤਰ੍ਹਾਂ ਹੋ ਜਾਊਗਾ। ਬਹੁਤ ਜ਼ਿਆਦਾ ਪਾਣੀ ਰਾਵੀ ਦਾ ਤੇ ਉੱਤੋਂ ਲਗਾਤਾਰ ਮੀਂਹ। ਜਦੋਂ ਦੇ ਅਸੀਂ ਫਿਰਨ ਡਏ ਆ ਸਵੇਰ ਦੇ, ਬਾਰਿਸ਼ ਹੀ ਬਾਰਿਸ਼ ਆ। ਉਹ ਰਾਹਤ ਕਾਰਜਾਂ ਦੇ ਵਿੱਚ ਉਹਦਾ ਇਹਨਾਂ ਫਸਲਾਂ ਦਾ ਖਰਾਬਾ ਕੌਣ ਦਊਗਾ? ਆ ਰਮਦਾਸ ਦਾ ਨੀਵਾਂ ਏਰੀਆ। ਖੈਰ ਆ ਪਿੱਛੇ ਵੀ ਸਾਰਾ ਦੋਹੀਂ ਪਾਸੇ ਡੁੱਬਿਆ ਵਾ, ਉਹਦੀ ਵੀਡੀਓ ਵੱਖਰੀ ਬਣਾਈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਆ ਹੁਣ ਜਿਹੜਾ ਸਾਇਲੇਜ ਆ ਉਹ ਵੰਡ ਲਈਏ, ਚਲੀਏ। ਕੱਲ ਫੇਰ ਇੱਥੇ ਆਉਣਾ ਪੈਣਾ ਆ ਤੇ ਸਾਨੂੰ ਮੈਨੂੰ ਲੱਗਦਾ ਜੀਓ ਦੀਆਂ ਸਿੰਮਾਂ ਦਾ ਇੰਤਜ਼ਾਮ ਕਰਨਾ ਪੈਣਾ। ਇੱਕ ਟਾਵਰ ਰਮਦਾਸ ਦਾ ਏਅਰਟੈਲ ਦਾ ਡਿੱਗ ਪਿਆ ਵਾ ਤੇ ਉਹਦਾ ਨਾ ਬੈਟਰੀ ਬੈਕਅਪ ਨਾ ਜਨਰੇਟਰ ਬੈਕਅਪ, ਲਾਈਟ ਇੱਥੇ ਹੈ ਨਹੀਂ ਆ। ਲਓ ਜੀ, ਬਾਬਿਆਂ ਤੋਂ ਵੀ ਬਗੈਰ ਗਤੀ ਨਹੀਂ ਜੀ। ਜਿਹੜੀਆਂ ਸੰਪਰਦਾਵਾਂ ਸਾਡੀਆਂ ਕੰਮ ਕਰਦੀਆਂ, ਕਮਾਲ ਹੀ ਕਰਦੀਆਂ ਵਾ। ਸੰਤ ਭੂਰੀ ਵਾਲੇ ਹੋਏ, ਖਡੂਰ ਸਾਹਿਬ ਵਾਲੇ ਹੋਏ, ਬਾਬਾ ਸੁੱਖਾ ਸਿੰਘ ਜੀ, ਉਧਰ ਸੰਤ ਸੀਚੇ ਵਾਲੇ ਵੀ ਲੱਗੇ ਆ, ਹੋਰ ਬੜੀ ਜਨਤਾ ਆ। ਆਹ ਵੇਖੋ ਸੇਵਾਦਾਰ, ਪੱਕੇ ਪ੍ਰਬੰਧ ਕਰਕੇ ਜਵਾਨ। ਆਹ ਵੇਖੋ ਸੇਵਾਦਾਰ, ਓਏ ਹੋਏ ਹੋਏ, ਆਹ ਵਰਤਾਉਣੇ ਸ਼ੁਰੂ ਹੋ ਗਏ ਆ ਜੀ। ਸਾਇਲੇਜ ਦੀ ਲੋੜ ਹੈਗੀ ਆ ਹੋਰ ਗਾਂਹ ਕਿਤੇ?
ਹਾਂਜੀ।
ਅਗਲੇ ਅਗਲੇ ਪਿੰਡਾਂ ਤੱਕ ਪਹੁੰਚਿਆ ਮਾਲਕ ਨਹੀਂ?
ਹਾਂ, ਨਹੀਂ, ਇਹ ਆਪਣਾ ਸਾਇਲੇਜ ਥੋੜਾ ਘੱਟ ਜਾਣ ਡਿਆ, ਬਾਕੀ ਰਾਸ਼ਨ ਪਾਣੀ ਬੜਾ ਜਾਣ ਡਿਆ।
ਅਗਲਿਆਂ ਪਿੰਡਾਂ ਤੱਕ ਪਹੁੰਚ ਗਿਆ ਵਾ?
ਹਾਂਜੀ ਹਾਂਜੀ, ਤੇ ਆਪਣਾ ਜਿਹੜਾ ਜਿਹੜਾ ਅਸੀਂ ਆਏ ਆ ਨੰਗਲ ਸੌਲ ਵਾਲੀ ਸਾਈਡ ਤੋਂ, ਪਿੰਡ ਮੰਦਰਾਲਾ ਸਾਡਾ, ਭਗਵਾਨਪੁਰਾ ਤੇ ਨੰਗਲ ਸੌਲ ਤੇ ਆਪਣਾ ਦੂਜਾ ਮੰਦਰਾਲਾ, ਪੰਡੋਰੀ ਤੇ ਕਤਲਾ, ਭਗਵਾਨਪੁਰਾ।
ਘੋਨੇਵਾਲ ਤੋਂ ਤੇ ਕੋਟ ਗੁਰਬਖਸ਼ ਤੋਂ ਅੱਗੇ ਜਿਹੜੇ ਸੀ। ਹਾਂ ਹਾਂ ਹਾਂ, ਅੱਛਾ, ਹਾਂ
ਇੱਥੇ ਆਪਣਾ ਦੂਜੀ ਚੋਖਰ ਦੀ ਤੇ ਸੈਂਟਰ ਦੀ ਬੜੀ ਲੋੜ ਆ। ਬਾਕੀ ਜੇ ਅ, ਅ, ਦੂਜਾ ਰਾਸ਼ਨ ਪਾਣੀ ਆ ਨਾ ਬਣਿਆ ਬੱਤਰਾ, ਜਿਹੜਾ ਬੰਦਿਆਂ ਦੇ ਖਾਣ ਵਾਲਾ, ਉਹ ਉੱਪੜ ਚੁੱਕਾ ਵਾ ਤੇ ਜਿਆਦਾ ਜਿਹੜੀ ਆਪਣਾ ਪਸ਼ੂਆਂ ਦੀ ਦਿੱਕਤ ਆ ਰਹੀ ਆ।
ਜੀ। ਸਵੇਰੇ ਇਦਾਂ ਕਰਿਓ, ਜਾਂ ਤੇ ਸਮਾਧ ਸਥਾਨ ਆਇਓ, ਮੈਨੂੰ ਲੱਗਦਾ ਉੱਥੇ ਨਹੀਂ ਟਰੱਕ ਜਾਣਾ। ਆ ਕੰਬੋਜ ਐਗਰੋ ਕੋਲ ਆਪਾਂ ਲਿਆਵਾਂਗੇ।
ਹਾਂਜੀ, ਠੀਕ ਹੈ ਜੀ।
ਹੁਣ ਵੀ ਆਉਣਾ, ਪਰ ਇੱਥੇ ਸਾਡਾ ਨੈਟਵਰਕ ਜਿਹੜਾ ਨਾ ਏਅਰਟੈਲ ਦਾ, ਉਹ ਇੱਕ ਦੂਜੇ ਨਾਲ ਟੁੱਟ ਗਿਆ ਵਾ।
ਹਾਂਜੀ, ਠੀਕ ਹੈ ਜੀ।
ਜੀਓ ਦਾ ਨੈਟਵਰਕ ਚੱਲਣ ਡਿਆ ਨਾ ਹੁਣ, ਸਾਨੂੰ ਪਤਾ ਨਹੀਂ ਸਾਡੇ ਟਰਾਲੀਆਂ ਵਾਲੇ ਟਰੱਕ ਵਾਲੇ ਹੈ ਕਿੱਥੇ ਆ।
ਹਾਂਜੀ ਹਾਂਜੀ
ਆ ਬਾਬਿਆਂ ਵਾਲੀ ਗੱਡੀ ਇੱਕ ਤੁਹਾਨੂੰ ਮਿਲ ਗਿਆ ਸਾਈਲੇਜ?
ਹਾਂਜੀ ਹਾਂਜੀ, ਹਾਂ ਲਿਆ ਜੀ।
ਚਲੋ ਕੋਈ ਨਹੀਂ, ਸਾਰੋ ਵਾਧੂ ਹੋ ਜਾਊਗਾ ਵੀਰ ਜੀ।
ਠੀਕ ਆ ਜੀ, ਠੀਕ ਹੈ।
ਇਹ ਵਾਧੇ ਰਮਦਾਸ ਵਾਲੀ ਧਿਆਨ ਹੈ ਸਾਡਾ, ਤਗੜੇ ਹੋਵੋ। ਉਹ ਜੀਓ ਆ ਜਵਾਨੋ, ਆਏ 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 ਪੰਜਾਬ ਦੀ ਭਵਿੱਖ, ਆਂਦੇ ਉੱਡਦਾ ਪੰਜਾਬ ਆ, ਕੋਈ ਅੜਦਾ ਅੜਦਾ ਨਹੀਂ। ਹਾਂ ਵੀ ਸੋਹਣਿਓ, ਕਿਹੜਾ ਪਿੰਡ ਆ ਤੇ ਕੀ ਲੈਣਾ ਇਹਦੇ ਆ? ਸਾਈਲੇਜ ਕੋਈ ਨਹੀਂ, ਹੋਰ ਚਾਹੀਦਾ? ਹੋਰ ਕੋਈ ਚਾਹੀਦਾ ਵਾ? ਲੰਗਰ ਪਾਣੀ ਰਾਸ਼ਨ ਮਿਲ ਗਿਆ? ਭਾਜੀ ਨਵਤੇਜ ਸਿੰਘ ਸਾਡੇ ਨਾਲੋਂ ਨਾਲ। ਲਓ ਜੀ ਲਓ, ਚਲੋ ਜੀ ਚਲੋ, ਲੋੜ ਜੋਗਾ ਲਈ ਜਾਓ।
ਆਹ ਸੰਦ ਨਾ ਬਣਾਏ ਹੋਣ ਤੇ ਕੀ ਬਣੇ?
ਬਾਬਾ ਜੀ, ਲਿਆ ਲਿਆ ਲਿਆ।
ਆ ਪਹਿਲਾਂ ਹੱਸਦੇ ਸੀ ਵੀ ਆਹ ਕੀ ਚੀਜ਼ ਲਈ ਫਿਰਦੇ ਆ ਕਿਸਾਨ।
ਭਾਈ, ਇੱਧਰ ਆ ਜਾਓ ਥੋੜਾ ਜਿਹਾ, ਇਹਨੂੰ ਆ ਜਾਓ।
ਪਤਾ ਕੀ ਗੱਲ ਆ, ਇਹ ਤੰਗੀ ਆਉਂਦੀ ਆ ਜੋ ਸੜਕ ਤੇ ਚਲਾਉਂਦੀ
ਆ ਬਿਲਕੁਲ ਜੀ। ਓ ਵਾਹਿਗੁਰੂ ਵਾਹਿਗੁਰੂ। ਫਤਿਹਗੜ੍ਹ ਚੂੜੀਆਂ ਤੋਂ ਰਮਦਾਸ, ਰਮਦਾਸ ਤੋਂ ਪੰਜ ਕਿਲੋਮੀਟਰ ਫਤਿਹਗੜ੍ਹ ਚੂੜੀਆਂ ਰੋਡ ਦਾ ਸੱਜਾ ਪਾਸਾ, ਆਹ ਦ੍ਰਿਸ਼ ਨੇ। ਜਿੱਥੇ ਨੁਕਸਾਨ ਹੱਦਾਂ ਦਾ ਆ ਭਾਈ, ਉੱਥੇ ਸੇਵਾ ਵੀ ਹੱਦਾਂ ਦੀ ਆ ਬਈ। ਰਾਸ਼ਨ, ਸੁੱਕਾ ਰਾਸ਼ਨ, ਪੱਕਾ ਰਾਸ਼ਨ, ਪਸ਼ੂਆਂ ਦੀ ਸਾਇਲੇਜ, ਸਾਰੇ ਰਸਤੇ ਸੇਵਾਦਾਰ ਇੰਨੇ ਵਰਦੇ ਮੀਂਹ ਦੇ ਵਿੱਚ ਲੱਗੇ ਹੋਏ ਆ, ਪਰ ਆ ਗਈਆਂ ਫਸਲਾਂ ਸੀ ਸਾਰੀਆਂ, ਆ ਇਲਾਕਾ ਸਾਰਾ ਤਬਾਹ ਆ ਜੀ। ਓਹੋ ਹੋ। ਆ ਸਾਹਮਣੇ ਰੋਡ ਆ, ਇਧਰਲਾ ਪਾਸਾ ਨੀਵਾਂ ਪਾਸਾ ਜਿਹੜਾ ਸੜਕ ਦੇ ਉੱਤੋਂ ਦੀ ਆ ਪਾਣੀ ਜਿਹੜਾ ਆ, ਬਹੁਤ ਆ ਨੀਵੇਂ ਖਤਾਨ ਆ ਜਿਨ੍ਹਾਂ ਦੇ ਵਿੱਚ ਪਾਣੀ ਭਰਿਆ ਹੋਇਆ। ਮਾਝੇ ਨੂੰ ਤੇ ਦਸ ਸਾਲ ਪਿੱਛੇ ਕਰ ਗਿਆ ਰੱਬ। ਆ ਸਾਰੀ ਬਾਸਮਤੀ ਬੈਲਟ ਆ ਦੇਖੋ ਸਾਰੀ। ਹੇ ਵਾਹਿਗੁਰੂ। ਮੈਂ ਹੁਣ ਇੱਕ ਅੱਗੇ ਸੱਕੀ ਨਾਲੇ ਨੂੰ ਅਪਰੋਚ ਕਰ ਰਿਹਾ ਵਾਂ, ਜਿਹੜੀ ਹੁਣ ਓਵਰਫਲੋ ਹੋ ਗਈ, ਉਛਲ ਗਈ, ਜਿਹਨੇ ਸਗੋਂ ਰਾਵੀ ਚੋਂ ਪੈਣਾ ਸੀ ਜਾਂ ਪਿੰਡਾਂ ਦਾ ਪਾਣੀ ਕੱਢ ਕੇ ਖੜਨਾ ਸੀ। ਉਹ ਜਿਹੜੀ ਆ ਉਹ ਡੇਰਾ ਬਾਬਾ ਨਾਨਕ ਤੇ ਅੰਮ੍ਰਿਤਸਰ ਵਾਲੀ ਰੇਲਵੇ ਲਾਈਨ ਆ, ਪਤਾ ਨਹੀਂ ਟ੍ਰੇਨਾਂ ਚੱਲ ਰਹੀਆਂ ਕਿ ਨਹੀਂ ਚੱਲ ਰਹੀਆਂ। ਆ ਇਲਾਕਾ ਤੇ ਸਾਰਾ ਤੁਸੀਂ ਵੇਖ ਰਹੇ ਜੇ, ਫਸਲ ਤਾਂ ਗਈ। ਅੱਗੇ ਸੱਕੀ ਆ ਗਈ ਆ। ਆ ਵੀਰ ਧੰਨ ਨੇ ਬਈ, ਧੰਨ ਸਾਡੀ ਕੌਮ ਆ, ਸਾਰੀ ਦੁਨੀਆ ਦੇ ਮਦਦ ਕਰਨ ਵਾਲੇ। ਕੋਈ ਨਹੀਂ ਇਹਨਾਂ ਸਾਡੀ ਮਦਦ ਕਰਨ ਆਇਆ, ਪਰ ਲੋੜ ਵੀ ਨਹੀਂ। ਆ ਸੋਰ ਸਲਾਮਤ ਸਟੂਡੀਓ ਆ ਆ ਦੇਖੋ ਸੱਕੀ, ਆ ਸੱਕੀ ਉਛਲ ਕੇ ਕਿੱਧਰ ਨੂੰ ਗਈ ਆ। ਵਾਹਿਗੁਰੂ ਵਾਹਿਗੁਰੂ। ਉਹ ਵੇਖੋ ਪਾਣੀ ਸੱਕੀ ਚੋਂ ਵਗਦਾ। ਓ ਹੋ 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 ਹੋ, ਸਭ ਜਲ ਥਲ ਇੱਕ ਹੋਇਆ ਪਿਆ ਬਈ। ਮਾਈਕ ਵਾਹਿ, ਬੱਲੇ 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 ਬੱਲੇ। ਉਹ ਘਰ ਡੁੱਬੇ ਪਏ ਆ ਵਿੱਚ। I think railway ਪਟੜੀ ਬਚੀ ਆ। ਮੈਂ ਹੁਣ ਤਕਰੀਬਨ ਤਿੰਨ ਕੁ ਕਿਲੋਮੀਟਰ ਆ ਰਮਦਾਸ ਤੋਂ ਪਿੱਛੇ। ਹੁਣ ਅੱਗੇ ਦੇਖਦੇ ਆ, ਉੱਥੇ ਮਦਦ ਤੇ ਬਥੇਰੀ ਆ ਰਹੀ ਆ। ਆ ਖੱਬਾ ਸੱਜਾ ਪਾਸਾ ਤੇ ਸਾਰਾ ਡੁੱਬਾ ਹੋਇਆ ਜੀ। ਇੱਕ ਵਾਰੀ ਤੇ ਐ ਸੜਕ ਦੇ ਉੱਤੋਂ ਦੀ ਪੂਰਾ ਪਾਣੀ ਲੰਘਿਆ ਜੀ, ਇਹ ਬਲੌਕ ਹੋ ਗਈ ਸੀ। ਫਿਲਹਾਲ ਪਾਣੀ ਦੀ ਆਇਆ, ਪਰ ਉੱਤੋਂ ਹੀ ਨਹੀਂ ਮੀਂਹ ਬੰਦ ਹੋ ਰਿਹਾ।
ਬੜੀ ਤਗੜੀ ਪ੍ਰੀਖਿਆ ਹੈ ਜੀ, ਜਿਨ੍ਹਾਂ ਨਾਲ ਇਹ ਸੰਤਾਪ ਹੋ ਗਿਆ ਉਹਨਾਂ ਦੀ ਤੇ ਜਿਨ੍ਹਾਂ ਨੇ ਉਹਨਾਂ ਦੀ ਮਦਦ ਕਰਨੀ ਹੈ ਉਹਨਾਂ ਦੇ ਜਜ਼ਬੇ ਦੀ, ਸਿਰੜ ਦੀ। ਬੱਲੇ ਬੱਲੇ ਬੱਲੇ, ਆ ਇੰਨਾ ਉਪਜਾਊ ਏਰੀਆ ਸੀਗਾ ਸਾਰਾ ਸਾਡਾ। ਮੈਨੂੰ ਇਸ ਕਰਕੇ ਵੀ ਦੁੱਖ ਹੋ ਰਿਹਾ, ਇਹ ਸਾਰਾ ਬਾਸਮਤੀ ਦਾ ਏਰੀਆ, ਬਾਸਮਤੀ ਵੱਢ ਕੇ ਬਗੈਰ ਅੱਗ ਲਾਇਆ ਸਾਰਾ ਹੈਪੀ ਸੀਡਰ ਦੇ ਨਾਲ ਆ ਸਾਰਾ ਕਣਕ ਕੇਰ ਕੇ ਤੇ ਆਰਾਮ ਨਾਲ ਵਿਹਲੇ ਹੋ ਜਾਂਦੇ। ਕਲਰੀ ਏਰੀਆ ਦੇਖੋ, ਤਲਾਬ ਬਣ ਗਿਆ ਵੀ। ਉਹ ਬੋਰਡ ਦੇਖ ਲਓ ਤੁਸੀਂ ਆ, ਰਮਦਾਸ ਤਿੰਨ ਕਿਲੋਮੀਟਰ, ਰਮਦਾਸ ਤਿੰਨ ਕਿਲੋਮੀਟਰ। ਰਮਦਾਸ ਨੂੰ ਤੇ ਝੀਲ ਬਣਾ ਦਿੱਤਾ ਪ੍ਰਮਾਤਮਾ ਨੇ, ਫਸਲਾਂ ਵਾਲਾ ਕੰਮ ਗਿਆ ਜੀ। ਸੱਚੇ ਪਾਤਸ਼ਾਹ ਆਪ ਹੀ ਮਿਹਰ ਕਰਨ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਗੁਰੂ ਗੁਰੂਦੇਵ ਮਹਾਰਾਜ ਹੀ ਕਿਰਪਾ ਕਰਨ ਜੀ।